ਗੋੜੇ ਬਰਗਣ ਟਿਪਦੇ ਭਗਤ ਕਬੀਰ ਜੀੋ ਕੇ ਇੱਕੰਕਾਰ ਸਤਗੁਰ ਪ੍ਰਸਾਦ ਉਲਟੇ ਉਲਟ ਤੇ ਪਵਨ ਚੱਕਰ ਖਟ ਪੈਦੇ ਸੁਰਤ ਸੁਨੈ ਅਨਰਾਗੀ ਆਵੇ ਨਾ ਜਾਏ ਮਰੇ ਨਾ ਜੀਵੇ ਤਾਸ ਖੋਜ ਬੇਰਾਗੀ ਮੇਰੇ ਮਨ ਮਨ ਹੀ ਉਲਟ ਸਮਾਨਾ ਗੁਰਪ੍ਰਸਾਦ ਅਕਲ ਪਈ ਅਵਰੇ ਨਾਤਰ ਥਾ ਬੇਗਾਨਾ ਰਹਉ ਨਿਭਰੇ ਦੂਰ ਦੂਰ ਫਨ ਨਿਭਰੇ ਜਿਨ ਜੈ ਸਹ ਕਰ ਮਾਨਿਆ ਅਲਤੀ ਕਾ ਜੈਸੇ ਪਿਆ ਬਰੇਡਾ ਜਿਨ ਪਿਆ ਤਿੰਨ ਜਾਣਿਆ ਤੇਰੀ ਨਿਰਗੁਣ ਕਥਾ ਕਾਇ ਸੋ ਕਈਏ ਐਸਾ ਕੋਈ ਬਿਵਕੀ ਕਹੋ ਕਵੀਰ ਜਨ ਦੀ ਆਪਣੀਤਾ ਤਿੰਨ ਤੈਸੀ ਚਲ ਦੇਖੀ ਤੇਰੀ ਨਿਰਗੁਣ ਕਥਾ ਕੈਸੇ ਕਈਏ ਐਸਾ ਕੋਈ ਬਬਕੀ ਕੋ ਕਬੀਰ ਜਨ ਦੀ ਅਪਲਿਤ ਤਿੰਨ ਤੈਸੀ ਚਲਕ ਦੇਖੀ ਇਹ ਸ਼ਬਦ ਸਤਗੁਰ ਕਬੀਰ ਮਹਾਰਾਜ ਜੀ ਦਾ ਤਨ ਤਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਾਗ ਗੋੜੀ ਅੰਗ 333 ਤੇ ਸ਼ਿਸ਼ੋਭਤ ਸਤਗੁਰ ਕਬੀਰ ਮਹਾਰਾਜ ਜੀ ਜੋ ਜੋਗੀਆਂ ਦੇ ਵੱਲੋਂ ਸਵਾਸਾਂ ਦੇ ਚੱਕਰਾਂ ਨੂੰ ਲੈ ਕੇ ਯੋਗ ਕੀਤਾ ਜਾਂਦਾ ਹੈ ਉਸ ਦੇ ਬਾਰੇ ਚ ਕਹਿ ਰਹੇ ਅਤੇ ਇਹ ਦੱਸਣਾ ਚਾਹੁੰਦੇ ਹੈ ਕਿ ਜਿੰਨੀ ਦੇ ਤੱਕ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ ਜਿਹਨੂੰ ਅਸੀਂ ਬੇਗਾਨਾ ਸਮਝ ਕੇ ਬੈਠੇ ਹੈ ਤੇ ਇਸ ਦੁਨੀਆ ਨੂੰ ਆਪਣਾ ਸਮਝ ਕੇ ਬੈਠੇ ਹੈ ਜਦੋਂ ਉਸ ਪਰਮਾਤਮਾ ਦੀ ਕਿਰਪਾ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਫਿਰ ਅਸੀਂ ਬਕਾਰਾਂ ਨੂੰ ਤਿਆਗਦੇ ਹੋਏ ਮੋਹ ਭਾਇਆ ਨੂੰ ਛੱਡਦੇ ਹੋਏ ਫਿਰ ਸਾਡੀ ਪ੍ਰੀਤ ਜਿਹੜੀ ਉਸ ਪਰਮਾਤਮਾ ਦੇ ਨਾਲ ਜਾਗਦੀ ਹੈ ਲੱਗਦੀ ਹੈ ਤੇ ਫਿਰ ਜੀਵਨ ਦਾ ਜੋ ਮਕਸਦ ਹੈ ਉਹ ਜਦੋਂ ਜੀਵ ਨੂੰ ਸਮਝ ਲੱਗ ਜਾਂਦਾ ਹੈ ਫਿਰ ਉਹ ਦੁਨੀਆਂ ਦੇ ਰਿਸ਼ਤੇ ਨਾਤਿਆਂ ਦੀ ਕੋਈ ਪਰਵਾਹ ਨਹੀਂ ਕਰਦਾ ਸੋ ਸਤਗੁਰ ਕਬੀਰ ਮਹਾਰਾਜ ਜੀ ਜੋ ਸਮਝਾ ਰਹੇ ਉਲਟ ਤਪਨ ਚੱਕਰ ਖਟ ਭੇਦੇ ਸਤ ਸੁਨ ਅਨਰਾਗੀ ਕਹਿੰਦੇ ਜੋਗੀ ਆnde ਜਿਹੜੇ ਛੇ ਚੱਕਰ ਹੈ ਖਟ ਮੀਨ 6 ਚੱਕਰ ਇਹ 6 ਚੱਕਰ ਜਿਹੜੇ ਉਹਨਾਂ ਨੇ ਆਪਣੇ ਸਵਾਸਾ ਨੂੰ ਅੰਦਰ ਲਿਜਾਣ ਲਈ ਉਸ ਨੂੰ ਕਿੱਧਾ ਦਸ਼ਮ ਦਵਾਰ ਤੱਕ ਲੈ ਕੇ ਜਾਣਾ ਯੋਗੀਆਂ ਨੇ ਇਹ 6 ਚੱਕਰ ਜਿਹੜੇ ਹੈ ਸਵਾਸਨ ਦੀ ਉਸ 나ੜੀ ਰਾਹੀਂ ਲੈ ਕੇ ਜਾਂਦੇ ਹੈ ਤੇ ਜੋ ਪਰਵਟਿਆਂ ਦੇ ਸੈਂਟਰ ਦੇ ਵਿੱਚ ਉਹਨੂੰ ਟਿਕਾਉਂਦੇ ਹੈ ਜਿੱਥੇ ਈੜਾ ਤੇ ਪਿੰਗਲਾ ਸੁਖਮਣਾ ਤਿੰਨੇ 나ੜੀਆਂ ਇਕੱਠੀਆਂ ਹੁੰਦੀਆਂ ਸੋ ਇਹ 6 ਚੱਕਰ ਜਿਹੜੇ ਹੈ ਕਿਹੜੇ ਹੈ ਪਹਿਲਾਂ ਉਹਨਾਂ ਦਾ ਜਿਹੜਾ ਸਵਾਸ ਹੈ ਉਹ ਮੂਲਾਧਾਰ ਚੱਕਰ ਦੇ ਵਿੱਚ ਲੈ ਕੇ ਜਾਂਦੇ ਜਿਹੜਾ ਕਿ ਗੁਦਾ ਮੰਡਲ ਦਾ ਚੱਕਰ ਹੈ ਉਸ ਤੋਂ ਉਹ ਦੂਸਰਾ ਚੱਕਰ ਜਿਹੜਾ ਸਵਸਥਾਨ ਹੈ ਜਿਹੜਾ ਲਿੰਗ ਦੀ ਜੜ ਦੇ ਵਿੱਚ ਹੁੰਦਾ ਫਿਰ ਉਸ ਤੋਂ ਸਵਾਸ ਨੂੰ ਤੀਸਰਾ ਜਿਹੜਾ ਮਣੀ ਪਰ ਚੱਕਰ ਹੈ ਉਹ ਆਪਣੇ ਧੁੰਨੀ ਦੇ ਨਾਭੀ ਦੇ ਕੋਲ ਤੋਂ ਉੱਠਦਾ ਹੈ ਚੌਥਾ ਚੱਕਰ ਹੈ ਜਿਹੜਾ ਕਿ ਹਿਰਦੇ ਦੇ ਵਿੱਚ ਉੱਥੋਂ ਧੁੰਨੀ ਤੋਂ ਸਰਦੇ ਸਵਾਸ ਜਿਹੜੇ ਹੈ ਉਹਨੂੰ ਅਨਾਹਤ ਚੱਕਰ ਕਹਿੰਦੇ ਹੈ ਹਿਰਦੇ ਦੇ ਵਿੱਚ ਪਹੁੰਚ ਜਾਂਦਾ ਅਨਿਮਾ ਚੱਕਰ ਜਦੋਂ ਹਿਰਦੇ ਤੋਂ ਲੈਣਾ ਹੈ ਉਹ ਬਿਸ਼ੁਧਾ ਚੱਕਰ ਹੈ ਜਿਹੜਾ ਗਲੇ ਦੇ ਵਿੱਚ ਆਉਂਦਾ ਹੈ ਛੇਮਾ ਜਿਹੜਾ ਹੈ ਉਹ ਅਗਿਆ ਚੱਕਰ ਹੈ ਜਿੱਥੇ ਕਿ ਤਿੰਨਾਂ 나ੜੀਆਂ ਦਾ ਮੇਲ ਹੁੰਦਾ ਇਹ ਜੜਾ ਸੁਖਮਣਾ ਔਰ ਪਿੰਗਲਾ ਤੀਨ ਬਸੇ ਇਕੱਠੇ ਜਿਹੜਾ ਕਿ ਪ੍ਰਭਟਿਆਂ ਦੇ ਵਿਚਕਾਰ ਹੈ ਜਿਹਨੂੰ ਅਸੀਂ ਦਸਵੇਂ ਦਵਾਰ ਦੇ ਨਾਲ ਲਿੰਕ ਜੋੜਦੇ ਜਦੋਂ ਅਸੀਂ ਇਸ ਹਵਾ ਨੂੰ ਸਵਾਸਾਂ ਨੂੰ ਇਸ ਤਰੀਕੇ ਦੇ ਨਾਲ ਜੋੜਦੇ ਹਾਂ ਤੇ ਜਦੋਂ ਅਸੀਂ ਜੋਗੀ ਜਿਹੜੇ ਹੈ ਉਹ ਸਵਾਸ ਨੂੰ ਰੋਕ ਲੈਂਦੇ ਤੇ ਉਹ ਸੁਨ ਦੇ ਵਿੱਚ ਸੁਨ ਅਵਸਥਾ ਜਿਹਨੂੰ ਅਫਰ ਅਵਸਥਾ ਕਹਿੰਦੇ ਹੈ ਸਾਡੀ ਸੁਰਤ ਉੱਥੇ ਪਹੁੰਚ ਜਾਂਦੀ ਹੈ ਜਿੱਥੇ ਕੋਈ ਫਿਰ ਬਾਹਰ ਨਹੀਂ ਸਾਨੂੰ ਆਸਾ ਤ੍ਰਿਸ਼ਨਾ ਕੁਛ ਨਹੀਂ ਹੁੰਦਾ ਸਿਰਫ ਪਵਨ ਨੂੰ ਹੀ ਅਸੀਂ ਕਮਾਉਣਾ ਹੈ ਸਤਗੁਰ ਕਬੀਰ ਮਹਾਰਾਜ ਜੀ ਕਹਿੰਦੇ ਕਿ ਉਲਟਤ ਪਵਨ ਚੱਕਰ ਖਟ ਭੇਦੇ ਜਿਹੜੀ ਹਵਾ ਅਸੀਂ ਸਵਾਸ ਅੰਦਰ ਲੈ ਕੇ ਗਏ ਉਹਨੂੰ ਇਸ ਤਰੀਕੇ ਦੇ ਨਾਲ ਬੰਨਿਆ ਕਿ ਸੁਰਤ ਜਿਹੜੀ ਹੈ ਉਹ ਸੁਨ ਮੰਡਲ ਦੇ ਵਿੱਚ ਪਹੁੰਚ ਗਈ ਆਵੇ ਨਾ ਜਾਏ ਮਰੇ ਨਾ ਜੀਵੇ ਤਾਸ ਖੋਜ ਬੇਰਾਗੀ ਜਿਸ ਨੂੰ ਅਸੀਂ ਲੱਭਦੇ ਹਾਂ ਉਹ ਕਹਿੰਦੇ ਨਾ ਤਾਂ ਆਉਂਦਾ ਹੈ ਨਾ ਹੀ ਜਾਂਦਾ ਹੈ ਭਾਵ ਜਿਹੜਾ ਪਰਮਾਤਮਾ ਹੈ ਜਿਹਨੂੰ ਅਸੀਂ ਪਰਮਾਤਮਾ ਕਹਿੰਦੇ ਵਾਹਿਗੁਰੂ ਕਹਿੰਦੇ ਅੱਲਾ ਕਹਿੰਦੇ ਰੱਬ ਕਹਿੰਦੇ ਉਹ ਤਾਂ ਨਾ ਜੰਮਦਾ ਹੈ ਨਾ ਹੀ ਮਰਦਾ ਹੈ ਉਹਦੀ ਖੋਜ ਜਿਹੜੀ ਕਰਨੀ ਹੈ ਉਹ ਪ੍ਰੇਮ ਦੇ ਨਾਲ ਹੋਣੀ ਹੈ ਪ੍ਰੇਮ ਦੀ ਪ੍ਰੀਤ ਪਾ ਕੇ ਹੋਣੀ ਹੈ ਤੇ ਨਾਲ ਬਿਰਾਗ ਵੀ ਆਉਣਾ ਬਿਰਾਗ ਕਾਹਦਾ ਕਿ ਇਹ ਦੁਨੀਆ ਜਿਹੜੀ ਹੈ ਇਸ ਵਿੱਚ ਜਦੋਂ ਅਸੀਂ ਆਪਣੇ ਮਨ ਨੂੰ ਲਾਉਂਦੇ ਤਾਂ ਸਾਡੇ ਬਕਾਰਾਂ ਦੇ ਵਿੱਚ ਸੁਰਤ ਜਾਂਦੀ ਹੈ ਇਸ ਸੁਰਤ ਨੂੰ ਬਕਾਰਾਂ ਤੋਂ ਦੂਰ ਕਰਨਾ ਹੈ ਜਦੋਂ ਅਸਾ ਤ੍ਰਿਸ਼ਨਾਵਾਂ ਅਸੀਂ ਛੱਡ ਦਵਾਂਗੇ ਤਾਂ ਫਿਰ ਸਾਡੇ ਵਿੱਚ ਬ੍ਰਾਗ ਦੀ ਭਾਵਨਾ ਪੈਦਾ ਹੋਊਗੀ ਕਿਸ ਨਾਲ ਬ੍ਰਾਗ ਜਿਸ ਨੂੰ ਉਸ ਭਲਾ ਕੇ ਬੈਠੇ ਜਿਹਨੂੰ ਅਸੀਂ ਬਗਾਨਾ ਸਮਝ ਕੇ ਬੈਠੇ ਕਿ ਪ੍ਰਮਾਤਮਾ ਹੈ ਨਹੀਂ ਫਿਰ ਸਾਨੂੰ ਪਤਾ ਲੱਗਦਾ ਹੈ ਕਿ ਉਹ ਨਾ ਆਇਆ ਕਦੀ ਨਾ ਜਾਂਦਾ ਕਦੀ ਇਹ ਤਾਂ ਸਾਰੀ ਖੇਡ ਹੀ ਬਣੀ ਹੋਈ ਹੈ ਕਿ ਉਸਨੇ ਜਿਸ ਨੂੰ ਵੀ ਪੈਦਾ ਕੀਤਾ ਉਹਦੇ ਕਣਕਣ ਦੇ ਵਿੱਚ ਬੈਠ ਗਿਆ ਇਸੇ ਕਰਕੇ ਹੀ ਉਹਨਾਂ ਨੇ ਕਿਹਾ ਕਿ ਇਸ ਨੂੰ ਜੇ ਖੋਜਣਾ ਹੈ ਤਾਂ ਪ੍ਰੇਮ ਪੜਨਾ ਪੈਣਾ ਹੈ ਜੇਕਰ ਕਿ ਇਹ ਕੋਈ ਚੀਜ਼ ਦੇ ਕੇ ਮੁੱਲ ਖਰੀਦਾ ਜਾ ਸਕਦਾ ਨਹੀਂ ਖਰੀਦ ਸਕਦਾ ਪ੍ਰੇਮ ਕੀ ਹੈ ਕਿ ਦੁਨੀਆ ਨਾਲੋਂ ਪ੍ਰੇਮ ਤੋੜ ਕੇ ਉਸ ਦੇ ਨਾਲ ਲਾਉਣਾ ਸੱਚੀ ਪ੍ਰੀ ਥਮ ਤੁਮ ਸਿਉ ਜੋਰੀ ਤੁਮ ਸਿਉ ਜੋਰ ਅਵਰ ਸੰਗ ਤੋਰੀ ਸਤਗੁਰ ਅਵਦਾਸ ਜੀ ਕਿਹਾ ਜਦੋਂ ਤੇਰੇ ਨਾਲ ਪ੍ਰੀਤ ਲਾ ਲਈ ਤਾਂ ਸਾਰੀ ਦੁਨੀਆ ਨਾਲ ਤੋੜ ਦਿੱਤੀ ਇਹੋ ਹੀ ਖੋਜਣਾ ਹੈ ਇਹੋ ਹੀ ਉਸ ਦੀ ਭਾਲ ਕਰਨੀ ਹੈ ਮੇਰੇ ਮਨ ਮਨ ਹੀ ਉਲਟ ਸਮਾਨਾ ਜਿਹੜਾ ਮਨ ਪਹਿਲਾਂ ਇਸ ਦੁਨੀਆ ਦੇ ਵਿੱਚ ਲੱਗਾ ਹੋਇਆ ਸੀ ਜਦੋਂ ਸੁਨ ਅਵਸਥਾ ਦੇ ਵਿੱਚ ਸੁਪਤ ਗਈ ਤਾਂ ਉਹੋ ਹੀ ਮਨ ਉਲਟ ਹੋ ਗਿਆ ਦੁਨੀਆ ਨੂੰ ਛੱਡ ਕੇ ਉਹਦੇ ਵਿੱਚ ਉਹਦੀ ਪ੍ਰੀਤ ਲੱਗ ਗਈ ਗੁਰ ਪ੍ਰਸ਼ਾਦ ਅਕਲ ਪਈ ਅਵਰੇ ਨਾ ਤਰਥਾ ਵੇ ਕਰਨਾ ਉਸ ਪਰਮਾਤਮਾ ਦੀ ਕਿਰਪਾ ਹੋਈ ਜਿਹਨੂੰ ਅਸੀਂ ਅਵਰ ਸਮਝਦੇ ਸੀ ਦੂਸਰਾ ਸਮਝਦੇ ਸੀ ਉਹੀ ਆਪਣਾ ਬਣ ਗਿਆ ਆਪਣਾ ਬਣਨ ਦੇ ਨਾਲ ਸਾਡਾ ਜਿਹੜਾ ਮਨ ਹੈ ਇਸ ਦੁਨੀਆ ਤੋਂ ਉਲਟ ਕੇ ਉਸ ਪਰਮਾਤਮਾ ਦੇ ਪਾਸੇ ਨੂੰ ਲੱਗ ਗਿਆ ਜਿਸ ਕਰਕੇ ਇਹ ਜੀਵਨ ਮਿਲਿਆ ਹੈ ਉਹ ਸਾਨੂੰ ਫਿਰ ਸਮਝ ਲੱਗਣੀ ਜੀਵਨ ਸਟਾਰਟ ਹੋ ਜਾਂਦੀ ਹੈ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਨਿਵਰੇ ਦੂਰ ਦੂਰ ਫਨ ਨਿਵਰੇ ਜਿੰਨ ਜੈਸਾ ਕਰਮ ਆਨੇ ਕਿੰਦੇ ਕੋਈ ਕਹਿੰਦਾ ਸੇ ਸਤਵੇਂ ਸਵੰਤ ਤੇ ਹੈ ਕੋਈ ਕਹਿੰਦਾ ਸੇ ਬਹੁਤ ਨੇੜੇ ਹੈ ਕੋਈ ਕਹਿੰਦਾ ਸੇ ਪਤਾਲ ਦੇ ਵਿੱਚ ਹੈ ਤੇ ਜਦੋਂ ਕਹਿੰਦੇ ਸਮਝ ਲੱਗੀ ਤਾਂ ਉਹ ਇਦਾਂ ਲੱਗਣ ਲੱਗਾ ਕਿ ਬਹੁਤ ਹੀ ਨੇੜੇ ਹੈ ਕਿੰਨਾ ਕੁ ਨੇੜੇ ਹੈ ਕਹੇ ਰਵਿਦਾਸ ਹੱਥ ਪੈ ਨੇਰੇ ਸੱਜੇ ਹੋਏ ਸੋਈ ਉਸ ਦੇ ਨਾਲ ਪ੍ਰੀਤ ਲੱਗੀ ਪ੍ਰੇਮ ਲੱਗਾ ਜਦੋਂ ਇਸ਼ਕ ਹੋ ਗਿਆ ਕਿ ਇਸ ਧਨ ਦੀ ਵੀ ਕੋਈ ਪ੍ਰਵਾਹ ਨਹੀਂ ਤੇ ਫਿਰ ਪਤਾ ਲੱਗਾ ਕਿ ਜਿਹਨੂੰ ਅਸੀਂ ਨੇੜੇ ਸਮਝਦੇ ਸੀ ਇਹ ਤਾਂ ਬੇਗਾਨਾ ਹੈ ਤੇ ਜਿਹਨੂੰ ਦੂਰ ਸਮਝਦੇ ਸੀ ਉਹ ਤਾਂ ਆਪਣਾ ਹੈ ਤੇ ਉਹ ਹੈ ਵੀ ਕੋੜੀ ਹੈ ਹੈ ਵੀ ਅੰਦਰ ਹੀ ਹੈ ਨਾ ਕਿਤੇ ਬਾਹਰ ਹੈ ਨਾ ਕਿਤੇ ਤੀਰਥਾਂ ਤੇ ਹੈ ਨਾ ਕਿਤੇ ਧਾਰਮਿਕ ਸਥਾਨਾਂ ਤੇ ਹੈ ਉੱਥੇ ਸਿਰਫ ਇੱਕ ਸਾਨੂੰ ਜਾਗ ਲੱਗਣਾ ਹੈ ਜਾਗ ਕਾਦਾ ਲੱਗਣਾ ਸਾਨੂੰ ਇੱਕ ਗਿਆਨ ਪੈਦਾ ਹੋਣਾ ਕਿ ਅਸੀਂ ਉਸ ਨੂੰ ਜਦੋਂ ਲੱਭਣਾ ਹੈ ਸਤਗੁਰ ਰਵਦਾਸ ਜੀ ਕਹਿੰਦੇ ਹੈ ਕਿ ਜਿਹੜਾ ਘੋ ਨਜ਼ਰ ਨੇ ਸਿਆਉਂਦਾ ਉਹ ਕਹਿੰਦੇ ਕਰਤ ਕਾ ਜੇਗਾ ਸਿੱਕਿ ਉਹਨੂੰ ਡੜਕਿਆ ਕ੍ਰਿਤਕਾਰਨ ਦਦ ਮਥੇ ਸਿਆਣ ਸਿਰਫ ਸਿਆਣਾ ਜਿਹੜੀ ਔਰਤ ਹੈ ਦੇਹ ਨੂੰ ਇਸ ਕਰਕੇ ਡੜਕਦੀ ਕਿ ਉਹਦੇ ਵਿੱਚ ਕਿਉਂ ਛੁਪਿਆ ਹੋਇਆ ਹੈ ਇਸੇ ਤਰੀਕੇ ਦੇ ਨਾਲ ਅਸੀਂ ਜਦੋਂ ਸਤ ਸੰਗ ਦੇ ਵਿੱਚ ਗਏ ਸਾਡਾ ਇੱਕ ਧਰਮ ਦਾ ਮर्यादा ਚ ਐਸੀ ਆ ਗਏ ਤੇ ਹੌਲੀ-ਹੌਲੀ ਸਾਨੂੰ ਜੁੜਨ ਦਾ ਅਭਿਆਸ ਕਰਨਾ ਪਿਆ ਔਰ ਜਦੋਂ ਅਭਿਆਸ ਕਰਦੇ-ਕਰਦੇ ਸਾਨੂੰ ਪਤਾ ਲੱਗਦਾ ਹੈ ਕਿ ਪਰਮਾਤਮਾ ਤਾਂ ਸਾਡੇ ਨਾਲ ਹੀ ਬੈਠਾ ਹੈ ਸਿਰਫ ਫਰਕ ਇਨਾ ਕਹ ਹੈ ਕਿ ਦੁਨੀਆ ਦੇ ਬੇਕਾਰਾਂ ਨੂੰ ਛੱਡਣਾ ਹੈ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਾਸ ਹਟਣਾ ਹੈ ਆ ਸਤ੍ਰਿਸ਼ਨਾਮਾ ਖਤਮ ਕਰਨੀ ਹੈ ਤੇ ਫਿਰ ਕਹਿੰਦੇ ਜਿਹੜਾ ਕਹਿੰਦੇ ਦੂਰ ਸੇ ਨਿਭਰੇ ਦੂਰ ਦੂਰ ਫੁਨ ਨਿਭਰੇ ਪਹਿਲਾਂ ਦੂਰ ਕਹਿੰਦੇ ਸੀ ਹੁਣ ਨੇੜੇ ਹੋ ਗਿਆ ਤੇ ਜਿਹੜਾ ਨੇੜੇ ਸੀ ਉਹ ਦੂਰ ਹੋ ਗਿਆ ਕਹਾਣੀ ਉਲਟ ਹੋ ਗਈ ਅਸੀਂ ਸੰਸਾਰ ਨੂੰ ਆਪਣਾ ਸਮਝਦੇ ਸੀ ਜਦੋਂ ਉਸ ਦੇ ਨਾਲ ਪ੍ਰੀਤ ਪੇਤਰ ਸੰਸਾਰ ਬਗਾਨਾ ਲੱਗਣ ਲੱਗ ਪਿਆ ਇੱਕ ਪਵਨ ਹੀ ਉਲਟੀ ਹੈ ਐਸਾ ਮਨ ਦਾ ਗੇੜ ਉਲਟਦਾ ਕਿ ਜਿਸ ਦੇ ਕਰਕੇ ਅਸੀਂ ਆਏ ਹਾਂ ਜਦੋਂ ਸੁਨ ਅਵਸਥਾ ਦੇ ਵਿੱਚ ਜਾਂਦੇ ਹਾਂ ਫਿਰ ਸਾਨੂੰ ਉਸ ਦਾ ਸਾਰਾ ਗਿਆਨ ਹੁੰਦਾ ਅਲੂਤੀਕਾ ਜੈਸੇ ਪਿਆ ਬਰੇਡਾ ਜਿੰਨ ਪੀਏ ਤਨ ਜਾਣੇ ਕਹਿੰਦੇ ਮਿਸ਼ਰੀ ਦੇ ਸ਼ਰਬਤ ਦਾ ਜਿੰਨ ਪੀਤਾ ਉਹੀ ਉਸ ਦੇ ਬਾਰੇ ਦੱਸ ਸਕਦਾ ਉਹਨੇ ਉਸ ਦੇ ਸਵਾਦ ਦਾ ਪਤਾ ਦੂਸਰਾ ਤਾਂ ਜਾਣ ਨਹੀਂ ਸਕਦਾ ਕਿਉਂਕਿ ਇੱਕ ਸ਼ਰਬਤ ਇਹੋ ਜਿਹਾ ਹੈ ਅਮਰਤ ਦਾ ਜਿਹੜਾ ਨਾਮ ਦਾ ਖਜ਼ਾਨਾ ਹੈ ਅਮਰਤ ਦਾ ਖਜ਼ਾਨਾ ਹੈ ਉਹ ਜਿਸ ਨੇ ਪੀਤਾ ਉਸ ਨੂੰ ਹੀ ਪਤਾ ਕਿਉਂਕਿ ਕਹਿੰਦੇ ਕਹ ਕਬੀਰ ਗੰਗੇ ਗੁੜ ਖਾਇਆ ਪੁੱਛੇ ਤਾਂ ਕਿਆ ਕਹੀਏ ਕੀ ਦਸੂਗਾ ਸਵਾਦ ਕੀ ਦਸੂਗਾ ਤੇ ਜਿਨ ਅਮਰਤ ਦਾ ਰਸ ਚਖ ਲਿਆ ਇਹ ਦੁਨੀਆਂ ਦੇ ਰਸ ਸਾਰੇ ਹੀ ਨਕਮੇ ਲੱਗਣ ਲੱਗ ਪਿਦੇ ਕਿਉਂਕਿ ਇਹ ਅਮਰਤ ਦਾ ਰਸ ਜਿਹੜਾ ਕਰਮਾ ਨਾਲ ਹੀ ਕਿਤੇ ਮਿਲਦਾ ਇੰਨਾ ਜਿਹੜਾ ਹੈ ਇਸ ਦਾ ਦੁਨੀਆਂ ਦੇ ਉੱਤੇ ਉਸ ਪਰਮਾਤਮਾ ਨੂੰ ਪਾਉਣ ਲਈ ਮਹੱਤਵ ਹੈ ਕਿਉਂਕਿ ਸਾਰੇ ਹੀ ਸਰੀਰ ਜਿੰਨਾ ਵੀ ਸਾਡਾ ਹੈਗਾ ਇਸ ਦੀ ਸਾਨੂੰ ਕੋਈ ਪਰਵਾਹ ਨਹੀਂ ਫਿਰ ਰਹੀਦੀ ਸਾਰੀਆਂ ਸਾਡੀਆਂ ਆਲਾਮ ਤਾਂ ਜਿਹੜੀਆਂ ਖਤਮ ਹੋ ਜਾਂਦੀਆਂ ਪਰ ਅੰਮ੍ਰਿਤ ਦੇਣ ਵਾਲਾ ਵੀ ਦੁਨੀਆ ਤੇ ਕੋਈ ਕੋਈ ਮਿਲਦਾ ਬਹੁਤ ਕਹਿਣਗੇ ਕਿ ਨਾਮ ਮਿਲ ਗਿਆ ਨਾਮ ਦੇ ਦਿੱਤਾ ਪਰ ਨਾਮ ਦੇਣ ਵਾਲਾ ਤੇ ਨਾਮ ਲੈਣ ਵਾਲਾ ਇਹ ਦੋਨਾਂ ਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਅੰਮ੍ਰਿਤ ਦਾ ਰਸ ਜਿਹੜਾ ਹੈ ਉਹ ਕੀ ਹੈ ਕਿਉਂਕਿ ਅੰਮ੍ਰਿਤ ਬਣਾਉਣ ਵਾਲਾ ਵੀ ਜਿਹੜਾ ਹੈ ਉਹ ਭਾਂਡਾ ਤਿਆਰ ਕਿੱਦਾਂ ਹੋਣਾ ਉਹ ਕਹਿੰਦੇ ਜਤ ਪਹਾਰਾ ਤੇਜ ਸੁਨਿਆਰ ਅਹਿਰਣ ਮਤ ਬੇਦੱਤਿਆ ਭੌਖਲਾ ਅਗਨੀ ਤਪਤਾ ਉਹ ਭਾਂਡਾ ਭਾਉ ਅਮਰਤ ਤੇ ਟਟਾਲ ਕੜੀਏ ਸ਼ਬਦ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ નિਹਾਲ ਭਾਂਡਾ ਇਸ ਤਰੀਕੇ ਦੇ ਨਾਲ ਬਣਨਾ ਤਿਆਰ ਹੋਣਾ ਸਾਰਾ ਕੁਸ਼ਕਰਵਾਨ ਹੋ ਜਾਂਦਾ ਐਸਾ ਅਮਰਤ ਤਿਆਰ ਹੁੰਦਾ ਔਰ ਫਿਰ ਜਿਨ ਪੀ ਲਿਆ ਉਹਨਾਂ ਨੂੰ ਤਾਂ ਫੇਰ ਪਰਵਾਇ ਨਹੀਂ ਕੋਈ ਇਹ ਬੰਦ-ਬੰਦ ਕੱਟ ਦਿਓ ਜੋ ਮਰਜੀ ਹੋ ਜਵੇ ਕਿਉਂਕਿ ਬ੍ਰਹਮ ਗਿਆਨੀ ਤੋਂ ਅਮਰਤ ਜਦੋਂ ਪੀ ਲਿਆ ਤੇ ਫਿਰ ਕਾਇਆ ਜਿਹੜੀ ਹੈ ਇਹਦੀ ਪਰਵਾਹ ਨਹੀਂ ਰਹਿੰਦੀ ਤੇਰੀ ਨਿਰਗੁਣ ਕਥਾ ਕਾਇ ਸਿਓ ਕਹੀਏ ਐਸਾ ਕੋਈ ਬੁਬੇਕੀ ਤੇਰੇ ਕਹਿੰਦੇ ਗੁਣ ਕਿਸ ਦੇ ਨਾਲ ਵਿਚਾਰੀਏ ਕਿਉਂਕਿ ਕੋਈ ਸੁਣਨਾ ਹੀ ਨਹੀਂ ਚਾਹੁੰਦਾ ਪਰ ਜਿਹੜੇ ਸੁਣਨ ਵਾਲੇ ਹੈ ਉਹ ਕਹਿੰਦੇ ਬਹੁਤ ਹੀ ਘੱਟ ਹੈ ਮਿਲਦੇ ਕੋਈ ਕੋਈ ਹੈ ਤੇਰਾ ਗਿਆਨ ਜਿਹੜਾ ਹੈ ਤੇਰੇ ਗੁਣ ਜਿਹੜੇ ਹੈ ਕਿਹਨਾਂ ਦੇ ਨਾਲ ਕਥਾ ਕਰੀਏ ਕਿੰਨਾ ਨਾਲ ਵਿਚਾਰੀ ਮਿਲਦੇ ਨਹੀਂ ਹੈ ਦੁਨੀਆ ਨੂੰ ਇਹ ਜਿਹੜਾ ਸੰਸਾਰੀ ਜੀਵਨ ਹੈ ਉਹ ਚੰਗਾ ਲੱਗਦਾ ਕਿਉਂਕਿ ਉਹ ਕਹਿੰਦੇ ਰੱਬ ਕਿਹੜਾ ਕਿਸ ਨੇ ਦੇਖਿਆ ਪਰ ਹੈ ਸੱਚ ਹੈ ਕਿ ਰੱਬ ਨੂੰ ਹੀ ਪਾਉਣ ਤੋਂ ਬਿਨਾ ਚਾਰੀ ਖਾਣੀਆਂ ਜਿਹੜੀਆਂ ਇਹ ਤਰਸਦੀਆਂ ਹੈ ਕਿ ਐਸੀ ਪਾ ਲਈਏ ਪਰ ਤੇਰੀ ਕਥਾ ਜਿਹੜੀ ਹੈ ਉਹ ਕਿਸੇ ਕਿਸੇ ਦੇ ਨਾਲ ਕੀਤੀ ਜਾ ਸਕਦੀ ਤੇਰੇ ਗੁਣ ਜਿਹੜੇ ਹੈ ਕਿਸੇ ਨਾਲ ਹੀ ਵਿਚਾਰੇ ਜਾ ਸਕਦੇ ਕਹੋ ਕਬੀਰ ਜਨ ਦੀਆ ਪਲੇਤਾ ਤਨ ਤੈਸੀ ਝਲਕ ਦੇਖੀ ਕਹਿੰਦੇ ਤੋ ਜੀ ਕਿਰਪਾ ਦੇ ਨਾਲ ਸਤਗੁਰ ਕਬੀਰ ਮਹਾਰਾਜ ਜੀ ਕਹਿੰਦੇ ਜਨ ਪ੍ਰੇਮ ਦਾ ਪਿਆਲਾ ਪੀ ਲਿਆ ਜਿਹਨੂੰ ਪ੍ਰੇਮ ਜਾਗ ਪਿਆ ਉਹਦੀ ਫਿਰ ਉਹ ਝਲਕ ਦੇਖੀ ਹੈ ਦੂਸਰਾ ਦੇਖ ਹੀ ਨਹੀਂ ਸਕਦਾ ਕੋਈ ਵੀ ਕਿਉਂਕਿ ਇਹ ਜਿਹੜਾ ਦੁਨੀਆ ਦਾ ਤੇ ਉਹ ਭੰਗ ਹੋਣਾ ਤੇ ਸਾਰਾ ਕੁਝ ਕੁਰਬਾਨ ਕਰਨਾ ਤੇ ਇਹ ਕਹਿਣਾ ਕਿ ਬਹੁਤ ਜਨਮ ਵਿਚਰੇ ਥੇ ਮਾਦੋ ਜਨਮ ਤੇ ਮਾਰੇ ਲਿਖੇ ਕਹਿ ਰਵਿਦਾਸ ਆਸ ਲਗ ਜੀ ਮਾ ਚਿਰ ਪਿਓ ਦਰਸ਼ਨ ਦੇਖੀ ਹੁਤੇ ਇਨਾ ਦਰਸ਼ਨਾ ਨੂੰ ਤਰਸਦੇ ਹੈ ਪਤਾ ਨਹੀਂ ਕਿੰਨੇ ਕ ਜਨਮ ਵਿਚਰੇ ਰਹੇ ਹੈ ਜਨਮ ਲਿਖੇ ਚਲਾ ਦੇਣਾ ਚਾਹੁੰਦੇ ਹੈ ਫਿਰ ਜੱਡੀ ਉਹ ਝਲਕ ਦੇਖਦੇ ਹੈ ਉਸ ਝਲਕ ਦਾ ਨਜ਼ਾਰਾ ਜਿਹੜਾ ਦੁਨੀਆ ਦੇ ਸਾਰੇ ਹੀ ਨਜ਼ਾਰਿਆਂ ਤੋਂ ਉੱਪਰ ਹੈ ਉਥੇ ਆਨੰਦ ਹੈ ਖੇੜਾ ਹੈ ਸਦਾ ਹੀ ਅਚੰਤ ਹੈ ਕੋਈ ਚਿੰਤਾ ਨਹੀਂ ਸੋ ਸਤਗੁਰ ਕਬੀਰ ਮਹਾਰਾਜ ਜੀ ਸ਼ਬਦ ਦੇ ਵਿੱਚ ਜੋ ਸਮਝਾ ਰਹੇ ਹੈ ਕਿ ਸਵਾਸਾਂ ਦੀ ਪੂੰਜੀ ਨੂੰ ਕਿਸ ਤਰੀਕੇ ਦੇ ਨਾਲ ਜੋਗੀ ਬੰਦੇ ਹੈ ਚੱਕਰਾਂ ਨੂੰ ਪਰ ਜੇਕਰ ਬੰਦਾ ਸੱਚ ਤੇ ਤੁਰਿਆ ਰਹੇ ਤਾਂ ਉਸ ਪਰਮਾਤਮਾ ਦੀ ਆਪਣੇ ਆਪ ਕਿਰਪਾ ਹੋ ਜਾਂਦੀ ਹੈ ਤਨ ਨੂੰ ਜ਼ਿਆਦਾ ਦੁੱਖ ਦੇਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਸੱਚ ਦਾ ਮਾਰਗ ਹੀ ਕੰਡਿਆਂ ਦੀ ਸੇਜ ਹੈ ਹਰ ਟਾਈਮ ਸੱਚ ਤੇ ਰਹਿਣਾ ਰਿਸ਼ਤੇ ਨਾਤੇ ਸਭ ਭਲ ਜਾਣੇ ਜਿੱਥੇ ਕਰੀਤੀ ਆ ਗਈ ਉੱਥੇ ਕੋਈ ਰਿਸ਼ਤਾ ਨਾਤੇ ਨਹੀਂ ਉਸ ਕਰੀਤੀ ਨੂੰ ਦੂਰ ਕਰਨਾ ਚਾਹੇ ਕੋਈ ਆਪਣਾ ਹੋਇਆ ਚਾਹੇ ਕੋਈ ਪਰਾਇਆ ਹੋਇਆ ਸੱਚ ਦੀ ਮੰਜ਼ਲ ਬੜੀ ਔਖੀ ਹੈ ਸੋ ਜਿਨ੍ਹਾਂ ਨੇ ਸੱਚ ਦੀ ਮੰਜ਼ਲ ਤੇ ਤਰਨਾ ਹੈ ਉਹਨਾਂ ਨੂੰ ਉਸ ਪਰਮਾਤਮਾ ਦੇ ਪ੍ਰੀਤ ਦਾ ਅਸਲੀ ਨਜ਼ਾਰਾ ਪਤਾ ਲੱਗਦਾ ਨਹੀਂ ਤਾਂ ਬਾਕੀ ਤਾਂ ਦੁਨੀਆ ਤੇ ਆਪਣਾ ਜੂਨ ਭੋਕੇ ਜਾਣਾ ਹੈ ਭੋਕੇ ਚਲੇ ਜਾਂਦੇ ਹਨ ਪਰ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਲ ਪ੍ਰੀਤ ਲਈ ਉਹ ਬਰਲੇ ਹੀ ਹੁੰਦੇ ਹੈ ਉਹ ਐਸਾ ਸਵਾਸਾਂ ਦੀ ਚੱਕਰ ਨੂੰ ਪਲਟਦੇ ਹੈ ਕਿ ਦੁਨੀਆ ਜਿਹੜੀ ਹੈ ਜਿਹਦੇ ਵਿੱਚ ਖੁੱਬਿਆ ਹੁੰਦਾ ਬੰਦਾ ਇਹਨੂੰ ਛੱਡ ਕੇ ਪਰਮਾਤਮਾ ਦੇ ਨਾਲ ਲਗਨ ਲਾ ਲਿੰਦਾ ਔਰ ਉਹਦੇ ਗੁਣਾਂ ਨੂੰ ਦੇਖ ਕੇ ਚੁੱਪ ਕਰ ਜਾਂਦਾ ਹੈ ਉਹ ਕਹਿੰਦੇ ਵੀ ਕਹੀ ਨਹੀਂ ਜਾ ਸਕਦੀ ਕਹ ਰਵਿਦਾਸ ਕਥ ਕਥਾ ਕੋ ਕਾਹੇ ਕਰੀ ਜੀ ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀ ਜੀ ਤੇਰੀ ਕਥਾ ਰ ਵਿਆਨੇ ਕੀਤੇ ਜਾ ਸਕਦਾ ਤੇਰੇ ਜਿਹੇ ਦੁਨੀਆ ਤੇ ਕੋਈ ਹੋਰ ਹੈ ਹੀ ਨਹੀਂ ਸ਼ਰੀਕ ਹੀ ਨਹੀਂ ਹੈ ਕੀ ਹੈ ਪਰਮਾਤਮਾ ਕੋਈ ਬੰਦਾ ਥੜੋ ਜੇ ਬੰਦਾ ਹੋ ਤਾਂ ਜਨਾਨੀ ਵੀ ਹੋ ਸਕਦੀ ਉਹ ਨਾ ਨਰ ਹੈ ਨਾ ਨਾਰੀ ਹੈ ਉਹ ਤੇ ਇੱਕ ਸ਼ਕਤੀ ਹੈ ਇੱਕ ਪ੍ਰਕਾਸ਼ ਹੈ ਇੱਕ ਇਹੋ ਜਿਹਾ ਚਾਨਣ ਹੈ ਜਿਹਦੇ ਵਿੱਚ ਅਸੀਂ ਜਾ ਕੇ ਜੋਤ ਨਾ ਜੋਤ ਰੌਣੀ ਹੈ ਸੋ ਆਓ ਇਸ ਸ਼ਬਦ ਤੋਂ ਗੁਰੂ ਮਹਾਰਾਜ ਜੀ ਜੋ ਸਿੱਖਿਆ ਦਿੰਦੇ ਹੈ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਦੇ ਮਾਰਗ ਨੂੰ ਅਪਣਾਉਣ ਲਈ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰੀਏ ਅਰਦਾਸ ਕਰੀਏ ਜੋਈ ਕਰੀਏ ਕਿ ਜੋ ਹੁਣ ਤੱਕ ਅਪਗਣ ਹੋ ਗਏ ਉਹਨਾਂ ਨੂੰ ਨਾਛਤਾ ਦੇਹ ਆਪਣੇ ਚਰਨਾਂ ਦਾ ਆਸਰਾ ਦਿਓ ਜੋ ਸ਼ਬਦ ਉਚਾਰਦੇ ਅੰਤੇ ਪੜ੍ਹਦੇ ਅੰਤੇ ਗਲਤੀਆਂ ਹੋਈਆਂ ਮਾਫ ਕਰਨਾ ਆਪ ਬਖਸ਼ਣ ਹਾਰ ਹੈ ਤੇ ਬਾਕੀ ਸੋਸਨ ਦੀ ਪੂੰਜੀ ਨੂੰ ਕਿਰਪਾ ਕਰੋ ਤੁਹਾਡੇ ਪ੍ਰੇਮ ਦੀ ਪ੍ਰੀਤ ਦੇ ਵਿੱਚ ਲੱਜਵੇ ਇਹੋ ਹੀ ਅਰਦਾਸ ਬੇਨਤੀ ਜੋ ਇਕੱਦੇ ਪੱਤੇ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ